ਜਿਹੜੇ ਹਾਲਾਤਾਂ ਦੀ ਤੁਸੀਂ ਗੱਲ ਕਰਦੇ ਹੋ, ਸਾਡੇ ਹਾਲਾਤ ਇੱਥੇ ਬਹੁਤ ਮਾੜੇ ਹੋ ਗਏ ਆ। ਪਤਾ ਨਹੀਂ ਕਿਉਂ ਸਰਕਾਰਾਂ ਦੀਆਂ ਨਲਾਇਕੀਆਂ ਨੇ। ਚਲੋ ਅਸੀਂ ਬਹੁਤਾ ਜ਼ਿਆਦਾ ਤਾਂ ਨਹੀਂ ਕੁਝ ਬੋਲਾਂਗੇ, ਪਰ ਸਾਨੂੰ ਇੰਜ ਲੱਗਿਆ ਹੈ ਵੀ ਜਿਹੜੀ ਇਹ ਸਰਕਾਰ ਆ ਬਹੁਤ ਜ਼ਿਆਦਾ ਨਲਾਇਕ ਆ, ਜਿਨ੍ਹਾਂ ਨੇ ਸਾਡੀ ਅਜੇ ਤੱਕ ਕੋਈ ਸਾਰ ਨਹੀਂ ਲਈ। ਸਾਡੀਆਂ ਇੱਥੇ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਵਗਦਾ ਹੈ, ਜਿਨ੍ਹਾਂ ਨੂੰ ਅਜੇ ਤੱਕ ਨਾ ਕੋਈ ਖਰਾਬਾ ਮਿਲਦਾ ਹੈ, ਨਾ ਹੀ ਕੋਈ ਜਦੋਂ ਇੱਥੇ ਹੜ੍ਹ ਆ ਜਾਂਦਾ ਹੈ ਕੋਈ ਇੱਥੇ ਨੁਮਾਇੰਦਾ ਆਉਂਦਾ ਹੈ, ਕੋਈ ਸਰਕਾਰ ਵੱਲੋਂ, ਕੋਈ ਕਿਸੇ ਮਹਿਕਮੇ ਵੱਲੋਂ ਕੋਈ ਅਜੇ ਤੱਕ ਨੁਮਾਇੰਦਾ ਨਾ ਹੀ ਆਇਆ ਹੈ ਤੇ ਨਾ ਹੀ ਸਾਨੂੰ ਆਉਣ ਦੀ ਝਾਕ ਹੈ। ਅਸੀਂ ਤਾਂ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਘੱਟੋ ਘੱਟ ਜੇ ਪਿੱਛੋਂ ਪਾਣੀ ਛੱਡਦੇ ਹੋ ਤੇ ਗੰਡਾ ਸਿੰਘ ਵਾਲੇ ਹੈਡ ਤੋਂ ਕਿਉਂ ਨਹੀਂ ਗਾਂਹ ਛੱਡਦੇ, ਕਿਉਂ ਜ਼ਿਮੀਂਦਾਰ ਇਹਨੂੰ ਮਾਰਨ ਤੇ ਲੱਗੇ ਹੋਏ ਹੋ? ਇਹ ਸਾਨੂੰ ਜਿਹੜਾ ਹੈ ਨਾ ਉਹ ਗੰਡਾ ਸਿੰਘ ਵਾਲੇ ਹੈਡ ਤੋਂ ਜਿਹੜਾ ਪਾਣੀ ਛਡਾਇਆ ਜਾਵੇ ਤਾਂ ਕਿ ਸਾਡਾ ਥੋੜਾ ਬਹੁਤਾ ਇੱਥੇ ਜਿਹੜੀ ਆ ਸਾਨੂੰ ਰਾਹਤ ਮਿਲ ਸਕੇ।
ਹੁਣ ਜਿਹੜੇ ਪਾਸੇ ਆ ਪੰਜਾਬ ਦਾ ਪਾਣੀ ਆ, ਹੁਣ ਜਦੋਂ ਇਸ ਵਾਲੀ ਨਹਿਰ ਬਣਦੀ ਆ ਉਦੋਂ ਲੋਕੀ ਰੌਲਾ ਪਾਉਣ ਲੱਗ ਪੈਂਦੇ। ਜਦੋਂ ਇੱਥੇ ਪਾਣੀ ਆਉਂਦਾ ਕੋਈ ਬਾਤ ਨਹੀਂ ਪੁੱਛਦਾ, ਨਹੀਂ ਤਾਂ ਹੁਣ ਕਿੰਨੇ ਪਿੰਡ ਆ ਪਾਸੇ ਤੇ ਸਰਕਾਰ ਨਹੀਂ ਕੋਈ ਸਾਨੂੰ ਦਿੰਦੀ। ਹੋਰ ਨਹੀਂ ਕੋਈ ਤਾਂ ਪਿੰਡਾਂ ਵਾਲੇ ਇਕੱਠੇ ਹੋ ਕੇ ਕਮੇਟੀਆਂ ਬਣਾ ਕੇ ਤੇ ਇਹਨਾਂ ਗਰੀਬਾਂ ਦਾ ਜਿਹੜਾ ਹਾਲ ਤੇ ਪੁੱਛਣ ਆਣ ਕੇ ਵੀ ਕੀ ਹਾਲ ਆ। ਜੇ ਇਹੋ ਪਾਣੀ ਸਾਰੇ ਥਾਈਂ ਵੰਡਿਆ ਜਾਵੇ।
ਕਿ 2023 ਦੇ ਵਿੱਚ ਜਦੋਂ ਪਾਣੀ ਆਇਆ ਸੀ, ਤੁਸੀਂ ਉਦੋਂ ਗੱਲ ਕਹੀ ਸੀ ਵੀ ਲੈ ਵੀ ਅਸੀਂ ਪਹਿਲੀਆਂ ਸਰਕਾਰਾਂ ਨਾਲੋਂ ਤੁਹਾਨੂੰ ਵੱਧ ਖਰਾਬਾ ਦਿਆਂਗੇ, ਤੁਹਾਨੂੰ ਮੁਰਗੀ ਮਰੀ ਦਾ ਵੀ ਦਿਆਂਗੇ, ਤੁਹਾਨੂੰ ਫਸਲ ਮਰੀ ਦਾ ਵੀ ਦਿਆਂਗੇ, ਤੁਹਾਨੂੰ ਮੱਝ ਮਰੀ ਦਾ ਵੀ ਪੈਸਾ ਦਿਆਂਗੇ। ਸਾਨੂੰ ਕੋਈ ਬਹੁਤਾ ਪੈਸਾ ਮਿਲਿਆ ਨਹੀਂ। ਹੁਣ ਅਸੀਂ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਹੈ, ਜਿਨ੍ਹਾਂ ਦਾ ਹੋ ਰਿਹਾ ਹੈ, ਸਰਕਾਰ ਤੱਕ ਜੇ ਸਾਡੀ ਆਵਾਜ਼ ਪਹੁੰਚਦੀ ਹੋਵੇ ਤੇ ਗਰਦੌਰੀ ਕਰਾ ਕੇ ਘੱਟੋ ਘੱਟ ਆ ਪਾਣੀ ਥੋੜਾ ਬਹੁਤਾ ਲਹਿੰਦਾ ਆਣ ਕੇ ਵੇਖਣ, ਘੱਟੋ ਘੱਟ ਇਹਨਾਂ ਲੋਕਾਂ ਨੂੰ ਸਾਨੂੰ ਮੁਆਵਜ਼ਾ ਤਾਂ ਦਿੱਤਾ ਜਾਵੇ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸੋ ਇੱਕ ਵਾਰੀ ਤੁਹਾਨੂੰ ਹਾਲਾਤ ਵਿਖਾ ਦਿੰਨੇ ਆ। ਪਿੰਡ ਆਲੇ ਵਾਲੇ 'ਚ ਅਸੀਂ ਮੌਜੂਦ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਜੀ ਜੀ।
ਤੇ ਅਸੀਂ ਤੁਹਾਨੂੰ ਇੱਕ ਵਾਰੀ ਦਰਿਆ ਦੇ ਹਾਲਾਤ ਵਿਖਾ ਦਿੰਨੇ ਆ ਕਿ ਜੋ ਹਾਲਾਤ ਬਣਦੇ ਜਾਂਦੇ ਆ। ਇਹ ਬੇਸ਼ੱਕ ਦੀ ਤੁਹਾਨੂੰ ਇੰਜ ਲੱਗਦਾ ਹੋਊ ਕਿ ਦਰਿਆ, ਲੇਕਿਨ ਨਹੀਂ, ਦਰਿਆ ਨਹੀਂ, ਦਰਿਆ ਮਾਲਕੀ ਜ਼ਮੀਨਾਂ 'ਚ ਆ, ਕੋਈ ਝੀਲ ਨਹੀਂ ਗੀ ਦਰਿਆ। ਤੁਸੀਂ ਇੱਧਰ ਦੇਖ ਸਕਦੇ ਹੋ ਹਾਲਾਤ। ਅੱਗੇ ਤੁਹਾਨੂੰ ਅੱਗੇ ਵੀ ਥੋੜਾ ਵਿਖਾ ਦਿੰਨੇ ਆ। ਉਹ ਸਾਹਮਣੇ ਤੁਸੀਂ ਝੋਨਾ ਦੇਖ ਸਕਦੇ ਜੀ, ਸਾਰੀਆਂ ਮਾਲਕੀ ਜ਼ਮੀਨਾਂ ਦੇ ਪਿੱਛੇ ਤੁਸੀਂ ਟਰਾਂਸਫਾਰਮ ਵੇਖ ਸਕਦੇ ਜੀ ਸਾਫ਼-ਸਾਫ਼, ਤੇ ਉੱਪਰ ਤਾਰਾਂ ਜਿਹੜੀਆਂ, ਤੇ ਉਹ ਪਿੱਛੇ ਵੀ ਤੁਸੀਂ ਦੇਖ ਸਕਦੇ ਜੀ ਮੋਟਰਾਂ। ਉਸ ਤੋਂ ਅੱਗੇ ਜਿਹੜਾ ਉਹ ਸਾਹਮਣੇ ਉੱਥੇ ਘਰ ਵੀ ਹੈਗੇ ਆ, ਰਿਹਾਇਸ਼ਾਂ ਵੀ ਹੈਗੀਆਂ। ਤੇ ਇਹ ਜਿਹੜਾ ਹਾਲਾਤ 2-3 ਦਿਨ ਚ ਪਿੱਛੇ ਬਣੇ ਆ ਕਾਫੀ ਜਿਹੜਾ ਪਾਣੀ, ਕਿਉਂਕਿ ਅੱਗੇ ਹਸੈਣੀ ਵਾਲਾ ਹੈਡਵਰਕਸ ਤੋਂ ਪਾਣੀ ਜਿਹੜਾ ਨਹੀਂ ਛੱਡਿਆ ਜਾ ਰਿਹਾ, ਪਾਣੀ ਲਗਾਤਾਰ ਇੱਥੇ ਜਿਹੜਾ ਡੰਪ ਹੋ ਰਿਹਾ। ਸੋ ਇੱਥੇ ਗੱਲਬਾਤ ਵੀ ਕਰ ਲੈਂਦੇ, ਮੇਰੇ ਨਾਲ ਨਗਰ ਨਿਵਾਸੀ ਹੈਗੇ ਆ ਆਲੇਵਾਲੇ ਤੋਂ, ਸਾਰੀ ਗੱਲਬਾਤ ਕਰ ਲੈਂਦੇ ਆ। ਭਲਵਾਨ ਜੀ, ਗੁਲਜ਼ਾਰ ਸਿੰਘ ਭਲਵਾਨ ਜੀ ਪਿੰਡ ਆਲੇਵਾਲੇ ਤੋਂ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਭਲਵਾਨ ਜੀ, ਕੀ ਹਾਲਾਤ ਇੱਥੇ ਹੈਗੇ ਆ?
ਵੇਖੋ ਜੀ, ਮੈਂ ਦਿਲਬਾਗ ਸਿੰਘ, ਪਿੰਡ Aale Wala, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ। ਮੇਰੇ ਨਾਲ ਸਾਰੀ ਸੰਗਤ ਹੈ ਜਿਹੜੀ, ਇਹ ਵੀ ਪਿੰਡ ਆਲੇ ਵਾਲੇ ਦੀ ਖੜੀ ਹੋਈ ਹੈ। ਜਿਹੜੇ ਹਾਲਾਤਾਂ ਦੀ ਤੁਸੀਂ ਗੱਲ ਕਰਦੇ ਹੋ, ਸਾਡੇ ਹਾਲਾਤ ਇੱਥੇ ਬਹੁਤ ਮਾੜੇ ਹੋ ਗਏ ਆ। ਪਤਾ ਨਹੀਂ ਕਿਉਂ ਸਰਕਾਰਾਂ ਦੀਆਂ ਨਲਾਇਕੀਆਂ ਨੇ।
ਚਲੋ ਅਸੀਂ ਬਹੁਤਾ ਜ਼ਿਆਦਾ ਤਾਂ ਨਹੀਂ ਕੁਝ ਬੋਲਾਂਗੇ, ਪਰ ਸਾਨੂੰ ਇੰਜ ਲੱਗਿਆ ਹੈ ਵੀ ਜਿਹੜੀ ਇਹ ਸਰਕਾਰ ਆ ਬਹੁਤ ਜ਼ਿਆਦਾ ਨਲਾਇਕ ਆ, ਜਿਨ੍ਹਾਂ ਨੇ ਸਾਡੀ ਅਜੇ ਤੱਕ ਕੋਈ ਸਾਰ ਨਹੀਂ ਲਈ। ਸਾਡੀਆਂ ਇੱਥੇ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਵਗਦਾ ਹੈ, ਜਿਨ੍ਹਾਂ ਨੂੰ ਅਜੇ ਤੱਕ ਨਾ ਕੋਈ ਖਰਾਬਾ ਮਿਲਦਾ ਹੈ, ਨਾ ਹੀ ਕੋਈ ਜਦੋਂ ਇੱਥੇ ਹੜ੍ਹ ਆ ਜਾਂਦਾ ਹੈ ਕੋਈ ਇੱਥੇ ਨੁਮਾਇੰਦਾ ਆਉਂਦਾ ਹੈ, ਕੋਈ ਸਰਕਾਰ ਵੱਲੋਂ, ਕੋਈ ਕਿਸੇ ਮਹਿਕਮੇ ਵੱਲੋਂ ਕੋਈ ਅਜੇ ਤੱਕ ਨੁਮਾਇੰਦਾ ਨਾ ਹੀ ਆਇਆ ਹੈ ਤੇ ਨਾ ਹੀ ਸਾਨੂੰ ਆਉਣ ਦੀ ਝਾਕ ਹੈ। ਸਾਨੂੰ ਇੱਥੇ ਬਹੁਤ ਜ਼ਿਆਦੀਆਂ ਮਾਰਾਂ ਪੈਂਦੀਆਂ ਨੇ। ਅੱਜ ਵੀ ਤੁਸੀਂ ਹਾਲਾਤ ਵੇਖੇ ਹੀ ਆ ਬੇੜੀ ਦੇ ਉੱਤੇ ਜਿਹੜੇ ਜਾ ਕੇ ਸਾਡੇ ਤੋਂ ਅੱਗੇ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਹੈ, ਉਹ ਜਿਨ੍ਹਾਂ ਦੇ ਘਰ ਆ, ਉਹ ਘਰਾਂ ਦੇ ਵਿੱਚੋਂ ਅਸੀਂ ਹੁਣ ਵੇਖਿਆ ਹੈ ਕਿ ਪਾਣੀ ਬਹੁਤ ਜ਼ਿਆਦਾ ਹੁੰਦਾ ਜਾਂਦਾ ਹੈ।
ਕਾਰਨ
ਉਹਨਾਂ ਨੂੰ ਤਾਂ ਆਣ ਕੇ ਅਸੀਂ ਉੱਚੇ ਥਾਂ ਤੇ ਕੱਢੀਏ, ਉਹਨਾਂ ਨੂੰ ਲੈ ਕੇ ਆਏ ਆ। ਲਿਆਣ ਕੇ ਅਸੀਂ ਉਹਨਾਂ ਨੂੰ ਕਿਹਾ ਹੈ ਵੀ ਲੈ ਵੀ ਤੁਸੀਂ ਇੱਥੋਂ ਆਸਾ ਪਾਸਾ ਕਰੋ। ਕੀ ਪਤਾ ਲੱਗਦਾ ਸਰਕਾਰ ਦਾ ਵੀ ਕਦੋਂ ਪਾਣੀ ਕਿੰਨਾ ਛੱਡ ਦੇਵੇ, ਕਿਉਂਕਿ ਸਰਕਾਰ ਕੋਈ ਸੱਚੀ ਗੱਲ ਸਾਨੂੰ ਦੱਸਦੀ ਨਹੀਂ। ਸਭ ਤੋਂ ਵੱਡੀ ਮਾਰ ਤਾਂ ਜਿਹੜੀ ਸਾਨੂੰ ਇਹ ਪੈਂਦੀ ਆ ਕਿ ਜਿਹੜਾ ਪਿੱਛੇ ਜਿਹੜਾ ਹਰੀਕਿਆਂ ਵਾਲਾ ਹੈੜ ਆ ਉਹਦੇ ਬਹੁਤ ਜ਼ਿਆਦਾ ਦਰ ਆ, ਤੇ ਅੱਗੇ ਜਿਹੜਾ ਗੰਡਾ ਸਿੰਘ ਵਾਲਾ ਹੈੜ ਆ ਉਹਦੇ ਬਹੁਤ ਛੋਟੇ ਦਰ ਆ ਔਰ ਹੈ ਵੀ ਥੋੜੇ ਆ। ਦੂਜੀ ਗੱਲ ਇਹ ਆ ਕਿ ਜਦੋਂ ਪਿੱਛੋਂ ਹਰੀਕਿਆਂ ਤੋਂ ਦਾਰੇ ਚੁੱਕਦੇ ਨੇ, ਅੱਗੋਂ ਗੰਡਾ ਸਿੰਘ ਵਾਲੇ ਹੈੜ ਤੇ ਅਸੀਂ ਜਾਂਦੇ ਆ, ਉਹਨਾਂ ਨੂੰ ਇਹ ਗੱਲ ਆਨੇ ਆ ਵੀ ਜਿੰਨੀ ਨਿਕਾਸੀ ਪਿੱਛੋਂ ਆਉਂਦੀ ਆ ਉਨੀ ਤੁਸੀਂ ਅੱਗੇ ਛੱਡੀ ਜਾਓ, ਉਹ ਸਾਡੀ ਕੋਈ ਗੱਲ ਨਹੀਂ ਸੁਣਦੇ। ਇਹ ਸਾਨੂੰ ਡਾਫ ਦਾ ਪਾਣੀ ਜਿਹੜਾ ਲੱਗਦਾ ਆ, ਜਿੰਨੀ ਵੀ ਤੁਸੀਂ ਵੇਖੀ ਆ ਨਾ ਦਰਿਆ ਦੇ ਪਾਣੀ ਦੀ, ਇਹ ਸਾਰੀ ਡਾਫ ਲੱਗੀ ਹੋਈ ਆ, ਜਿਹਦੇ ਵਿੱਚ ਸਾਡਾ ਬਹੁਤ ਵੱਡਾ ਨੁਕਸਾਨ ਆ। ਅਸੀਂ ਤਾਂ ਸਰਕਾਰ ਨੂੰ ਬੇਨਤੀ ਵੀ ਕਰਦੇ ਆ ਕਿ ਤੁਸੀਂ ਘੱਟੋ ਘੱਟ ਜੇ ਪਿੱਛੋਂ ਪਾਣੀ ਛੱਡਦੇ ਹੋ ਤੇ ਗੰਡਾ ਸਿੰਘ ਵਾਲੇ ਹੈੜ ਤੋਂ ਕਿਉਂ ਨਹੀਂ ਗਾਂਹ ਛੱਡਦੇ, ਕਿਉਂ ਜ਼ਿਮੀਂਦਾਰ ਇਹਨੂੰ ਮਾਰਨ ਤੇ ਲੱਗੇ ਹੋਏ ਹੋ? ਇਹ ਸਾਨੂੰ ਜਿਹੜਾ ਹੈ ਨਾ ਉਹ ਗੰਡਾ ਸਿੰਘ ਵਾਲੇ ਹੈੜ ਤੋਂ ਜਿਹੜਾ ਪਾਣੀ ਛਡਾਇਆ ਜਾਵੇ ਤਾਂ ਕਿ ਸਾਡਾ ਥੋੜਾ ਬਹੁਤਾ ਇੱਥੇ ਜਿਹੜੀ ਆ ਸਾਨੂੰ ਰਾਹਤ ਮਿਲ ਸਕੇ।
ਜਿਹੜਾ ਹਾਲਾਤ ਨੇ ਜਿਹੜੇ ਪਾਕਿਸਤਾਨ ਦੇ ਤੇ ਭਾਰਤ ਦੇ ਹਾਲਾਤ, ਉਹਨਾਂ ਕਰਕੇ ਵੀ, ਕਿਉਂਕਿ ਐਰਕੀ ਜਿਹੜਾ ਪਾਕਿਸਤਾਨ ਵੱਲੋਂ ਜਿਹੜੇ ਅੜੀਅਲ ਜਿਹੜਾ ਰੁਖ ਅਪਣਾਇਆ ਗਿਆ, ਕਿ ਉਹ ਇਸ ਕਰਕੇ ਲਗਾਤਾਰ ਜਿਹੜਾ ਉਹ ਉੱਥੇ ਪਾਣੀ ਜਮ੍ਹਾਂ ਹੋ ਰਿਹਾ ਹੈ।
ਜੀ, ਇਹ ਗੱਲ ਜਿਹੜੀ ਹੈ ਨਾ, ਚਲੋ ਇਹ ਮੰਨਦੇ ਆ ਅਸੀਂ ਵੀ ਪਾਕਿਸਤਾਨ ਦੇ ਨਾਲ ਹਾਲਾਤ ਇਹਨਾਂ ਦੇ ਅੱਛੇ ਨਹੀਂ। ਕਿਉਂ ਨਹੀਂ ਅੱਛੇ? ਇਹ ਖੈਰ ਸਾਨੂੰ ਇੰਜ ਲੱਗਦਾ ਹੈ ਵੀ ਜਿਵੇਂ ਸਰਕਾਰਾਂ ਸਾਨੂੰ ਮਾਰਨ ਤੇ ਤੁਲੀਆਂ ਹੋਈਆਂ ਹੈ। ਹੋ ਸਕਦਾ ਹੈ ਸਾਡੇ ਮੰਨ ਲਓ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਬਣਦੀ ਆ, ਸਾਡੀਆਂ ਵਿਚਾਰਾਂ ਇਹ ਗੱਲ ਲੱਗਦੀਆਂ ਸਾਨੂੰ ਕਿ ਜਿਵੇਂ ਪਿੱਛੇ ਇਹਨਾਂ ਨੇ ਰੌਲਾ ਪਾ ਦਿੱਤਾ ਕਿ ਪਾਕਿਸਤਾਨ ਦੇ ਨਾਲ ਅਸੀਂ ਜੰਗ ਕਰਨਾ, ਜੰਗ ਲੱਗੇ ਆ ਕਰਨ, ਡਰੋਨ ਸੁੱਟੇ ਆ, ਬਹੁਤ ਜ਼ਿਆਦਾ ਡਰੋਨ ਸੁੱਟ ਕੇ ਇਹਨਾਂ ਨੇ ਸਾਡਾ ਕਿਤੇ ਨੁਕਸਾਨ ਕੀਤਾ। ਤੇ ਅਸੀਂ ਲੱਗਦਾ ਹੈ ਸਾਨੂੰ ਕਿਤੇ ਨਾ ਕਿਤੇ ਵੀ ਇਹ ਸਰਕਾਰ ਦੀ ਮਨਸ਼ਾ ਜਿਹੜੀ ਹੈ ਮਾੜੀ ਆ ਤੇ ਇਹ ਸਰਕਾਰ ਸਾਨੂੰ ਮਾਰਨ ਤੇ ਲੱਗੀ ਹੋਈ ਆ। ਇਹਨਾਂ ਨੇ ਜਾਣ ਬੁੱਝ ਕੇ ਹੀ ਜਿਹੜੇ ਪਾਕਿਸਤਾਨ ਦੇ ਨਾਲ ਹਾਲਾਤ ਜਿਹੜੇ ਨੇ ਉਹ ਖਰਾਬ ਕਰ ਲਿਆ, ਕਿਉਂਕਿ ਜੇ ਉਹਨਾਂ ਨਾਲ ਹਾਲਾਤ ਨਹੀਂ ਕਰਦੇ, ਹੁਣ ਇਹਨਾਂ ਨੇ ਬਹਾਨਾ ਬਣਾ ਲਿਆ ਹੈ ਕਿ ਜਿਹੜਾ ਪਾਕਿਸਤਾਨ ਸਾਨੂੰ ਪਾਣੀ ਛੱਡਣ ਨਹੀਂ ਦਿੰਦਾ, ਜਦੋਂ ਕਿ ਦਰ ਤਾਂ ਤੁਹਾਡੇ ਜਿਹੜੇ ਆ ਹਿੰਦੁਸਤਾਨ ਦੇ ਵਿੱਚ ਨੇ, ਪੰਜਾਬ ਦੇ ਵਿੱਚ ਨੇ, ਤੁਸੀਂ ਦਰ ਕਿਉਂ ਨਹੀਂ ਛੱਡ ਰਹੇ? ਛੱਡੋ ਪਾਣੀ ਉਧਰ ਨੂੰ। ਜੇ ਤੁਸੀਂ ਜੰਗ ਕਰ ਸਕਦੇ, ਉਧਰ ਪਾਣੀ ਨਹੀਂ ਛੱਡ ਸਕਦੇ। ਚਲੋ ਭਾਵੇਂ ਸਾਡੇ ਉਧਰ ਜ਼ਿਮੀਂਦਾਰ ਭਰਾ ਬੈਠੇ ਹੋਏ ਨੇ, ਉਹ ਵੀ ਜ਼ਿਮੀਂਦਾਰਾ ਕਰਦੇ ਆ, ਅਸੀਂ ਤੇ ਇਹ ਚਾਹੁੰਦੇ ਆ ਕਿ ਉਹਨਾਂ ਨੂੰ ਵੀ ਨਾ ਮਾਰੋ, ਸਾਨੂੰ ਵੀ ਨਾ ਮਾਰੋ, ਸਹਿਜੇ ਸਹਿਜੇ ਪਾਣੀ ਇਹ ਸਾਰਾ ਕੱਢੀ ਜਾਓ। ਇਹ ਸਾਨੂੰ ਮਾਰਨ ਤੇ ਦੋਵਾਂ ਧਿਰਾਂ ਨੂੰ ਲੱਗੀਆਂ ਹੋਈਆਂ ਹੈ, ਪਾਕਿਸਤਾਨ ਦੇ ਜ਼ਿਮੀਂਦਾਰਾਂ ਨੂੰ ਵੀ ਔਰ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਮਾਰਨ ਤੇ ਇਹ ਸਰਕਾਰ ਲੱਗੀ ਹੋਈ ਹੈ।
ਧੰਨਵਾਦ ਪ੍ਰਧਾਨ ਜੀ। ਸੋ ਇੱਥੇ ਆਪਾਂ ਹੋਰ ਵੀ ਗੱਲਬਾਤ ਕਰ ਰਹੇ ਹਾਂ। ਮੇਰੇ ਨਾਲ ਸਰਦਾਰ ਪ੍ਰੇਮ ਸਿੰਘ ਜੀ ਬੀਕੇ ਜੋ ਕਾਦੀਆਂ ਜੀ।
ਹਾਂਜੀ।
ਪ੍ਰਧਾਨ ਜੀ, ਕੀ ਹਾਲਾਤ ਹੈਗੇ ਆਪਣੇ ਇਲਾਕੇ ਦੇ, Aale Wala ਦੀ ਗੱਲ ਕਰ ਰਹੇ ਹਾਂ ਜੀ?
ਹਾਲਾਤ ਆਪਾਂ ਨੂੰ ਦਿਖੀ ਜਾਂਦੇ ਵੀ ਬਹੁਤ ਜ਼ਿਆਦਾ ਮਾੜੇ ਆ। ਇਹਨਾਂ ਵੀ ਜਦੋਂ ਇੱਥੇ ਪਾਣੀ ਆਉਂਦਾ, ਕਦੇ ਜੇ ਪਾਣੀ ਆਉਂਦਾ ਨਾ, ਇੱਧਰ ਸਾਨੂੰ ਖਰਾਬਾ ਨਹੀਂ ਮਿਲਦਾ।
ਹਾਂਜੀ।
ਹੁਣ ਆਹ ਵੇਖੋ ਤੁਸੀਂ ਸਾਰੀਆਂ ਮਾਲਕੀ ਜ਼ਮੀਨਾਂ ਆ, ਨਾਲ ਦੇ ਸਾਥੀ ਨੇ ਦੱਸਿਆ ਵੀ ਜੇ ਪਿੱਛੋਂ ਦੇ ਆਂਦੇ ਆ ਜੀ ਇੱਧਰ ਗਾਂਹ ਜਾਂ ਪਾਕਿਸਤਾਨ ਨੂੰ ਪਾਣੀ ਛੱਡਤਾ, ਤੇ ਇਹਨਾਂ ਵੀ ਇਹ ਨਹੀਂ ਦੀਦੇ ਵੀ ਜਿਹੜੀਆਂ ਸਾਡੀਆਂ 65 ਦੀਆਂ ਪਰਚੀਆਂ, ਜਦੋਂ ਕਿਤੇ ਪਹਿਲਾਂ ਪਰਚੀਆਂ ਪਾਈਆਂ ਸਰਕਾਰਾਂ ਨੇ, ਉਦੋਂ ਦੀਆਂ ਸਾਡੀਆਂ ਜਿਹੜੀਆਂ ਇਸਤੇਮਾਲ ਹੋਈਆਂ ਪੈ ਗਈਆਂ, ਇਹ ਸਾਰੀਆਂ ਪਰਚੀਆਂ ਦੇ ਪੈ ਗਈਆਂ ਤਾਂ ਤੱਕ ਮੁੰਡੇ ਪਿੰਡ ਤੱਕ, ਆਖਰੀ ਗੱਲ ਹਾੜ ਤੋਂ ਲੈ ਕੇ ਤੇ ਸੈਨੀ ਵਾਲੇ ਬਾਰਡਰ ਤੱਕ।
ਹਾਂਜੀ। ਬਿਲਕੁਲ ਜੀ। ਪਾਣੀ ਛੱਡਤਾ ਜੀ। ਠੀਕ ਹੈ। ਮੇਰੇ ਖਿਆਲ 'ਚ ਕਿੰਨਾ ਕੁ ਏਰੀਆ, 50-60 ਕਿਲੋਮੀਟਰ ਏਰੀਆ ਹੋਊਗਾ, 10-12 ਕਿਲੋਮੀਟਰ ਚੌੜਾ ਹੋਊਗਾ ਮੇਰੇ ਖਿਆਲ 'ਚ।
ਇਹਦੋਂ ਇਹਨਾਂ ਦਾ ਹੈਗਾ 50-60 ਕਿਲੋਮੀਟਰ।
ਮੇਰੇ ਖਿਆਲ 'ਚ 8-10 ਕਿਲੋਮੀਟਰ ਚੌੜਾ ਵੀ ਹੋਣਾ ਜਿਹੜਾ ਏਰੀਆ ਜਿਹੜਾ ਦਰਿਆ ਨੇ ਮੱਲਿਆ ਜੀ।
ਹਾਂ, ਆ 10 ਕਿਲੋਮੀਟਰ ਹੈਗਾ ਚੌੜਾ।
ਠੀਕ ਹੈ ਜੀ, ਕਾਫੀ ਏਰੀਆ ਜਿਹੜਾ ਕਹਿ ਸਕਦੇ ਹਾਂ ਆਪਾਂ ਜਿਹੜਾ ਦਰਿਆ ਨੇ ਮੱਲਿਆ ਹੋਇਆ ਮਾਲਕੀ ਜ਼ਮੀਨ ਦਾ।
ਹਾਂ, ਬਹੁਤ ਮਾਲਕੀ ਜ਼ਮੀਨ ਦਾ ਮੱਲਿਆ। ਤੁਸੀਂ ਵੀ ਆਹ ਖਬਰਾਂ ਪਾਉਂਦੇ ਰਹਿੰਦੇ ਆ।
ਹਾਂਜੀ।
ਅਸੀਂ ਤੇ ਇਹੋ ਪੱਤਰਕਾਰਾਂ ਨੂੰ ਬੇਨਤੀ ਕਰਦੇ ਆ ਵੀ ਭਰਾਵੋ, ਤੁਸੀਂ ਸਰਕਾਰਾਂ ਨੂੰ ਦੱਸੋ, ਇਹ ਜ਼ਮੀਨਾਂ ਜਿਹੜੀਆਂ ਸਾਰੀ ਹੁਣ ਜਿਹੜੇ ਪਾਸੇ ਆ ਪੰਜਾਬ ਦਾ ਪਾਣੀ ਆ, ਹੁਣ ਜਦੋਂ ਇਸ ਵਾਲੀ ਨਹਿਰ ਬਣਦੀ ਆ ਤੇ ਉਦੋਂ ਲੋਕੀ ਰੌਲਾ ਪਾਉਣ ਲੱਗ ਪੈਂਦੇ। ਜਦੋਂ ਇੱਥੇ ਪਾਣੀ ਆਉਂਦਾ ਕੋਈ ਬਾਤ ਨਹੀਂ ਪੁੱਛਦਾ, ਨਹੀਂ ਤਾਂ ਹੁਣ ਕਿੰਨੇ ਪਿੰਡਾਂ ਪਾਸੇ ਤੇ ਸਰਕਾਰ ਨਹੀਂ ਕੋਈ ਸਾਨੂੰ ਦਿੰਦੀ। ਹੋਰ ਨਹੀਂ ਕੋਈ ਤਾਂ ਪਿੰਡਾਂ ਵਾਲੇ ਇਕੱਠੇ ਹੋ ਕੇ ਕਮੇਟੀਆਂ ਬਣਾ ਕੇ ਤੇ ਇਹਨਾਂ ਗਰੀਬਾਂ ਦਾ ਜਿਹੜਾ ਹਾਲ ਤੇ ਪੁੱਛਣਾ ਆਣ ਕੇ ਵੀ ਕੀ ਹਾਲ ਆ। ਜੇ ਇਹੋ ਪਾਣੀ ਸਾਰੇ ਥਾਈਂ ਵੰਡਿਆ ਜਾਵੇ, ਆਪੇ ਤੂੰ ਸਾਲੇ ਸਾਡੇ ਨਾਲ ਹੋਣਾ।
ਬਿਲਕੁਲ, ਸਾਰੇ ਪੰਜਾਬ ਦੇ ਵਿੱਚ ਪਾਣੀ ਵੰਡਿਆ ਜਾਵੇ, ਜਿਵੇਂ ਹੁਣ ਦੂਸਰੇ ਇਲਾਕੇ 'ਚ ਤਾਂ ਸੋਕਾ ਪਿਆ ਜੀ। ਬਿਲਕੁਲ ਜੀ, ਉੱਥੇ ਤਾਂ ਗੱਲਬਾਤ ਹੀ ਕੋਈ ਨਹੀਂ ਗੀ।
ਹਾਂਜੀ ਹਾਂਜੀ, ਤੇ ਉੱਥੇ ਗੱਲਬਾਤ ਕੋਈ ਨਹੀਂ, ਉਹ ਦੱਸਦੇ ਵੀ ਸਾਨੂੰ ਸਾਰੀ ਸਭ ਤੋਂ ਜ਼ਿਆਦਾ ਇਹ ਇਲਾਕੇ ਨੂੰ ਮਾਰ ਪੈਂਦੀ ਹੈ।
ਇਹ ਕਹਿੰਦੇ ਪੰਜਾਬ ਨੂੰ ਪਾਣੀ ਜਦੋਂ ਮਿਲਿਆ, ਆਫਤਾਂ ਦਾ ਹੀ ਪਾਣੀ ਮਿਲਿਆ ਜੀ।
ਆਫਤਾਂ ਦਾ ਹੀ ਆਉਂਦਾ ਜਦੋਂ ਮੀਂਹ ਪੈ ਜਾਂਦੇ ਉੱਤੇ, ਉਦੋਂ ਬਸ ਪਾਣੀ ਸਾਰਾ ਪਾਣੀ ਇੱਥੇ ਛੱਡ ਦਿੰਦੇ ਆ ਸਾਡੇ ਘਰ।
ਸਾਰਾ ਪਾਣੀ। ਠੀਕ ਹੈ ਪ੍ਰਧਾਨ ਜੀ, ਸੋ ਉੱਥੇ ਆਪਾਂ ਹੋਰ ਵੀ ਗੱਲਬਾਤ ਕਰ ਰਹੇ ਨੇ। ਬਾਪੂ ਜੀ, ਕੀ ਨਾਂ ਜੀ ਆਪਣਾ ਜੀ?
ਪ੍ਰਤਾਪ।
ਪ੍ਰਤਾਪ ਸਿੰਘ ਜੀ, ਨੇੜੇ ਆ ਜੀ। ਇੱਧਰ ਤੁਸੀਂ ਇੱਧਰ ਹੁਣ ਬੇੜੀ ਤੇ ਆਏ ਹੋ, ਕਿਵੇਂ ਦੇ ਹਾਲਾਤ ਨੇ ਜੀ ਇੱਧਰ?
ਹਾਂਜੀ, ਬਹੁਤ ਲਾੜੇ ਮੋੜੇ ਵਾਲਾ, ਬਹੁਤ ਬਹੁਤ ਪਾਣੀ ਛੱਡਿਆ ਜਾਂਦਾ।
ਮਾੜੇ ਹਾਲਾਤ ਹੈ ਜੀ। ਕਿੰਨੀ ਕੁ ਜ਼ਮੀਨ ਹੈ ਜੀ ਇੱਧਰ ਤੁਹਾਡੀ?
ਇੱਧਰ ਜ਼ਮੀਨ ਤੇ ਬਹੁਤ ਆ, ਪਰ ਸਾਡੀ ਵੀ ਹੈਗੀ ਆ, ਅਸੀਂ ਠੇਕੇ ਤੇ ਲਈ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਫਸਲ 'ਚ ਪਾਣੀ ਭਰ ਗਿਆ ਸਾਰੀ?
ਸਾਰੀ ਭਰ ਗਿਆ।
ਤੇ ਜਿਹੜੇ ਇੱਧਰ ਘਰ ਵੀ ਹੈਗੇ, ਉਹ ਘਰਾਂ ਦਾ ਸਮਾਨ ਵੀ ਬਾਹਰ ਕੱਢ ਲਿਆ ਗਿਆ ਸਾਰਾ ਜਿਹੜੇ ਆ ਪਿੱਛੇ?
ਹਾਂ, ਸਮਾਨ ਵੀ ਬਾਹਰ ਕੱਢਣ ਦਾ ਕਿ ਬਹੁਤ ਜ਼ਿਆਦਾ ਪਾਣੀ ਘਰਾਂ 'ਚ ਵੜੀ ਜਾਂਦਾ।
ਕਿੰਨੇ ਕੁ ਘਰ ਨੇ ਇੱਥੇ ਸਾਹਮਣੇ ਆਪਾਂ ਜਿੱਥੇ ਖੜੇ ਹਾਂ ਜੀ?
ਇੱਥੇ ਸਾਹਮਣੇ ਦੋ ਤਿੰਨ ਘਰ ਆ।
ਦੋ ਤਿੰਨ ਘਰ ਹੈ ਜੀ, ਬਾਕੀ ਇੱਥੇ ਪੱਠਾ ਡੱਕਾ ਜੀ, ਫਸਲਾਂ ਨੇ ਸਾਰਾ ਜੀ।
ਹਾਂ, ਫਸਲਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਭ ਪਾਣੀ ਫਿਰਦੇ ਸਾਰੇ।
ਹਾਂਜੀ ਹਾਂਜੀ ਹਾਂਜੀ
ਇੱਕ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਤੇ ਜੇ ਕਿਤੇ ਸਰਕਾਰ ਸਾਡੀ ਸੁਣਦੀ ਹੋਵੇ, ਉਹਨਾਂ ਨੂੰ ਬੇਨਤੀ ਹੈ ਕਿ 2023 ਦੇ ਵਿੱਚ ਜਦੋਂ ਪਾਣੀ ਆਇਆ ਸੀ, ਤੁਸੀਂ ਉਦੋਂ ਗੱਲ ਕਹੀ ਸੀ ਵੀ ਲੈ ਵੀ ਅਸੀਂ ਪਹਿਲੀਆਂ ਸਰਕਾਰਾਂ ਨਾਲੋਂ ਤੁਹਾਨੂੰ ਵੱਧ ਖਰਾਬਾ ਦਿਆਂਗੇ, ਤੁਹਾਨੂੰ ਮੁਰਗੀ ਮਰੀ ਦਾ ਵੀ ਦਿਆਂਗੇ, ਤੁਹਾਨੂੰ ਫਸਲ ਮਰੀ ਦਾ ਵੀ ਦਿਆਂਗੇ, ਤੁਹਾਨੂੰ ਮੱਝ ਮਰੀ ਦਾ ਵੀ ਪੈਸਾ ਦਿਆਂਗੇ।
ਹਾਂਜੀ, ਹੂੰ
ਸਾਨੂੰ ਕੋਈ ਬਹੁਤਾ ਪੈਸਾ ਮਿਲਿਆ ਨਹੀਂ।
ਹੂੰ
ਹੁਣ ਅਸੀਂ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਹੈ, ਜਿਨ੍ਹਾਂ ਦਾ ਹੋ ਰਿਹਾ ਹੈ, ਸਰਕਾਰ ਤੱਕ ਜੇ ਸਾਡੀ ਆਵਾਜ਼ ਪਹੁੰਚਦੀ ਹੋਵੇ ਤੇ ਗਰਦੌਰੀ ਕਰਾ ਕੇ ਘੱਟੋ ਘੱਟ ਪਾਣੀ ਥੋੜਾ ਬਹੁਤਾ ਲਹਿੰਦਾ ਆਣ ਕੇ ਵੇਖਣ, ਘੱਟੋ ਘੱਟ ਇਹਨਾਂ ਲੋਕਾਂ ਨੂੰ ਸਾਨੂੰ ਮੁਆਵਜ਼ਾ ਤਾਂ ਦਿੱਤਾ ਜਾਵੇ।
ਹੂੰ ਹੂੰ
ਇੰਨੀਆਂ ਕੁ ਬੇਨਤੀਆਂ ਜੇ ਸਰਕਾਰ ਤੱਕ ਤੁਸੀਂ ਪਹੁੰਚਾ ਦਿਓ, ਤੁਹਾਡੇ ਜ਼ਰੀਏ ਹੀ ਅਸੀਂ ਕਹਿੰਦੇ ਹਾਂ ਪਹੁੰਚ ਜਾਵੇ ਤੇ ਸਰਕਾਰ ਸਾਡੀ ਸੁਣ ਲਵੇ, ਉਹਨਾਂ ਦਾ ਬਹੁਤ ਧੰਨਵਾਦ ਹੋਊਗਾ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਥੇ ਆਪਾਂ ਤੁਹਾਨੂੰ ਹਾਲਾਤ ਇੱਕ ਵਾਰੀ ਆ ਜਾਓਗੇ ਕੈਮਰਾਮੈਨ ਜੀ, ਹਾਲਾਤ ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ ਆ ਸਾਰੇ ਕਿ ਜੋ ਹਾਲਾਤ ਹੈਗੇ ਆ। ਤੁਸੀਂ ਦੇਖ ਸਕਦੇ ਹੋ ਇੱਥੇ ਫਸਲ, ਝੋਨੇ ਦੀ ਫਸਲ ਖੜੀ ਹੈ, ਕਰੀਬ 2 ਮਹੀਨੇ ਤੋਂ ਉੱਪਰ, ਮੇਰੇ ਖਿਆਲ 'ਚ 3 ਮਹੀਨੇ ਦੀ ਫਸਲ ਹੋ ਗਈ ਹੈ, 2 2.5 3 ਮਹੀਨੇ ਦੀ ਫਸਲ ਹੋ ਗਈ ਹੈ।
3 ਮਹੀਨੇ ਦੇ।
ਸੋ ਸਾਰੇ ਹਾਲਾਤ ਹੈਗੇ ਆ। ਅੱਗੇ ਵੀ ਜਿਹੜਾ ਕਾਫੀ ਘਰ ਹੈਗੇ ਆ, ਤੇ ਇੱਧਰ ਤੁਸੀਂ ਪਿਛਲੀ ਸਾਈਡ ਤੇ ਵੀ ਦੇਖਦੇ ਹੋ ਕੈਮਰੇ ਦੇ ਸਾਹਮਣੇ, ਉੱਥੇ ਵੀ ਸਾਰੀ ਜਿਹੜੀ ਫਸਲ ਖੜੀ ਹੈ ਤੇ ਕਾਫੀ ਜਿਹੜਾ ਏਰੀਆ ਆਲੇ ਵਾਲੇ ਦਾ ਨੇੜੇ ਜਿਹੜਾ ਫੱਤੇ ਵਾਲਾ ਜਾਂ ਹੋਰ ਵੀ ਜਿਹੜੇ ਨੇੜੇ ਕਾਫੀ ਪਿੰਡ ਹੈਗੇ ਆ। ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਿਲਕੁਲ ਵੀ ਫਸਲ ਜਿਹੜੀ ਇੱਥੇ ਵੀ ਇਸ ਜਿੱਥੇ ਹੁਣ ਪਾਣੀ ਹੈਗਾ ਉੱਥੇ ਸਾਰਾ ਜਿਹੜਾ ਇਸੇ ਤਰ੍ਹਾਂ ਫਸਲ ਹੈ। ਸਾਹਮਣੇ ਤੁਸੀਂ ਬੇੜੀ ਦੇਖ ਸਕਦੇ ਹੋ, ਕਾਫੀ ਹਾਲਾਤ ਜਿਹੜੇ ਨਾਜ਼ੁਕ। ਸਾਹਮਣੇ ਤੁਸੀਂ ਪਿੱਛੇ ਦੇਖ ਸਕਦੇ ਹੋ ਇੱਥੇ ਵੀ ਫਸਲਾਂ ਜਿਹੜੀ ਮੇਰੇ ਖਿਆਲ ਝੋਨੇ ਦੀ ਉਧਰ ਤੇ ਜਿਹੜੇ ਉਧਰ ਪੱਠੇ ਜਿਹੜਾ ਕਿਸੇ ਕਿਸਾਨ ਦੇ ਜਿਹੜੇ ਖੜੇ ਹੈਗੇ ਆ, ਚਾਰਾ ਵਗੈਰਾ ਹੈਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕੀ ਨਾਂ ਆਪਣਾ?
ਜਰਨੈਲ ਸਿੰਘ।
ਪਿੰਡ Aale Wala।
ਆ ਲਿਆ।
ਇੱਧਰ ਅੱਗੇ ਖੇਤੀ ਆਪਣੀ ਜੀ ਜ਼ਮੀਨ, ਤੇ ਹੁਣ ਤੁਸੀਂ ਇੱਥੇ ਬੇੜੀ ਦੇ ਰਾਹੀਂ ਆਏ ਹੋ, ਆਪਦਾ ਕੀ ਕੰਮ ਕਾਰ ਕਰਕੇ ਆਏ ਜੀ ਇੱਧਰ ਕੋਈ?
ਹਾਂਜੀ। ਸੱਟ ਸੁੱਟ ਲਾ ਕੇ ਲਿਆਏ ਜੀ।
ਪਾਣੀ ਕਿੰਨਾ ਕੁ ਹੈ ਜੀ ਪਾਣੀ ਦਰਿਆ 'ਚ?
ਪਾਣੀ ਵਾਧੂ ਜੀ।
ਪਾਣੀ ਬੜਾ ਹੈ।
ਠੀਕ ਹੈ ਜੀ। ਤੇ ਇੱਧਰ ਜ਼ਮੀਨਾਂ ਆਪਣੀਆਂ ਜੀ?
ਹਾਂਜੀ, ਜ਼ਮੀਨਾਂ ਆਦੀ ਤੇ ਹੈਗਾ 12-13 ਕਿੱਲੇ ਥਾਂ।
ਕਿੰਨੀ ਕੁ ਜ਼ਮੀਨ ਹੈ ਇੱਥੇ ਆਪਣੀ? ਠੀਕ ਹੈ। ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ, ਪਿੰਡ Aale Wala।
ਹਾਂਜੀ।
ਤੇ ਖੇਤਾਂ 'ਚ ਕਿਵੇਂ ਕਿੰਨਾ ਕੁ ਪਾਣੀ ਜੀ ਇਹਦਾ?
ਪਾਣੀ ਬਹੁਤ ਹੈ ਜੀ।
ਬਹੁਤ ਪਾਣੀ ਜੀ।
ਹਾਂ, ਬਹੁਤ।
ਕਿੰਨੇ ਕੁ ਦਿਨ ਹੋ ਗਏ ਜੀ ਪਾਣੀ ਇਸ ਤਰ੍ਹਾਂ?
ਪਾਣੀ ਇਹ 3-4 ਦਿਨ ਹੋ ਗਏ, ਬਹੁਤ ਜ਼ਿਆਦਾ।
3-4 ਦਿਨ ਹੋ ਗਏ ਜੀ। ਤੇ ਘਰ ਇੱਧਰ ਨਹੀਂ ਵੈਸੇ ਤੁਹਾਡੇ?
ਘਰ ਇੱਧਰ ਹੀ ਆ।
ਠੀਕ ਹੈ। ਇੱਧਰ ਜਿਵੇਂ ਆਪਣੀ ਖੇਤੀ ਕਿੰਨੀ ਕੁ ਜ਼ਮੀਨ ਜੀ?
ਖੇਤੀ ਤੇ ਲਾਇਆ 20-22 ਕਿੱਲੇ ਝੋਨਾ।
20-22 ਕਿੱਲੇ ਆਪਣੀ ਜ਼ਮੀਨ ਜੀ, ਠੇਕੇ ਵਗੈਰਾ?
ਨਹੀਂ, ਠੇਕੇ ਤੇ ਲਾਈ ਹੈ।
ਠੇਕੇ ਦੀ। ਹੁਣ ਸਾਰਾ ਜਿਹੜਾ ਫਸਲ ਤੇ ਪਾਣੀ, ਫਸਲ 'ਚ ਪਾਣੀ ਫਿਰ ਗਿਆ ਜੀ।
ਹਾਂ, ਸਾਰੇ ਫਿਰ ਗਏ।
ਠੀਕ ਠੀਕ ਹੈ।